ਬਹਿਣਾ ਕਿੱਥੇ ਚਾਹੀਦਾ? ਜਿੱਥੇ ਰੱਬ ਦੀ ਗੱਲ ਹੋਵੇ। ਕਹਿਣੀ ਕਹਿੰਦੇ ਢਿੱਲ ਨਹੀਂ ਕਰਨੀ ਚਾਹੀਦੀ, ਸੱਚੀ ਗੱਲ ਕਹਿ ਦੇਣੀ ਚਾਹੀਦੀ। ਸਹਿਣੀ, ਕੋਈ ਮੂਹਰੋਂ ਬੋਲਦਾ, ਬਹੁਤ ਵਿਚਾਰ ਦੇ ਨਾਲ ਪਰਮੇਸ਼ਰ ਦਾ ਧਿਆਨ ਧਰ ਕੇ ਪਹਿਲਾਂ ਸਹੋ, ਫਿਰ ਸਹੋ, ਫਿਰ ਦੂਜੀ ਵਾਰ ਵਿਚਾਰ ਕਰੋ, ਤੀਸਰੀ ਵਾਰ। ਇਸ ਕਰਕੇ ਸਾਧ ਸੰਗਤ, ਇਸੇ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਹਨ ਹੁਕਮਨਾਮੇ ਵਿੱਚ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੋ ਗੁਰੂ ਮਹਾਰਾਜ ਜੀ ਕਹਿੰਦੇ, ਸਭ ਤੋਂ ਪਹਿਲਾਂ ਇੱਛਾ ਨਾਨ ਕਰ, ਇੱਛਾ ਕਰ, ਨਹਾਉਣ ਦੀ ਇੱਛਾ ਕਰ ਸਭ ਤੋਂ ਪਹਿਲਾਂ। ਆਲਸ ਦੂਰ ਹੁੰਦਾ ਹੈ, ਭਗਤੀ ਲਾਇਕ ਬਣਦਾ ਹੈ। ਫਿਰ ਸਿਮਰ ਪ੍ਰਭ ਆਪਣਾ, ਆਪਣੇ ਪ੍ਰਭੂ ਨੂੰ ਸਿਮਰ, ਰੁੱਖਾ ਮਿੱਸਾ ਛਕ ਛਕਾ ਕੇ ਇਉਂ ਮੋਹਰ ਲਾਈ। ਇਸ ਕਰਕੇ ਹਰ ਕਾ ਨਾਮ ਧਿਆਏ ਹੋਇ ਰੇ।